ਖਵਾ ਦੇ ਵੀਰੇ, ਸਮਾਰ ਕੇ ਖਵਾ ਦੋ।
ਚੇਅਰਮੈਨ ਸਾਹਿਬ, ਅੱਜ ਸਰਬਸੰਮਤੀ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਖੁਸ਼ੀ ਦੀ ਗੱਲ ਹੈ। ਗੁਰੂ ਮਹਾਰਾਜ ਨੇ ਅਪਾਰ ਕਿਰਪਾ ਕੀਤੀ ਹੈ ਸਾਡੇ ਨਗਰ ਤੇ, ਕਿਉਂ ਬਹੁਤ ਚਿਰ ਲੰਬੇ ਸਮੇਂ ਬਾਅਦ ਇਹ ਸਮਝੌਤਾ ਹੋਇਆ। ਜਿਵੇਂ ਮੇਰੇ ਤੋਂ ਪਹਿਲਾਂ ਸਰਪੰਚ ਸਾਹਿਬ ਨੇ ਦੱਸਿਆ ਵੀ ਇਹ ਹਰ ਸਾਲ ਇਹਨਾਂ ਦੇ ਵਿਕਾਸ ਦੇ ਕੰਮਾਂ 'ਚ ਮੁੱਢ ਤੋਂ, ਛੋਟੀ ਉਮਰ ਤੋਂ ਹੀ ਇਹ ਕੰਮ ਕਰਦਾ ਆਇਆ। ਇਸ ਲਈ ਪਿੰਡ ਨੇ ਵੀ ਇਸ ਕਰਕੇ ਇਹਨਾਂ ਨੂੰ ਵਿਕਾਸ ਦੇ ਕੰਮਾਂ ਵਾਸਤੇ ਇਹਨੂੰ ਮੂਹਰੇ ਰੱਖਿਆ। ਤੇ ਨਾਲ ਹੀ ਜਿਵੇਂ ਦੱਸਿਆ, ਕਿਸਾਨ ਯੂਨੀਅਨ 'ਚ ਵੀ ਇਹ ਦਿੱਲੀ ਬੈਠੇ ਰਹੇ ਨੇ, ਉੱਥੇ ਵੀ ਬਾਕੀ ਵੀ ਜਾਂ ਆਪਣੇ ਹੜ੍ਹ ਆਏ ਨੇ, ਉਦੋਂ ਵੀ ਇਹ ਮੂਹਰੇ ਹੋ ਕੇ ਇਹਨੇ ਨਗਰ ਦਾ ਨਾਂ ਚਮਕਾਇਆ। ਇਸ ਲਈ ਅਸੀਂ ਇਹ ਜਿਹੜੀ ਪੰਚਾਇਤ ਹੈ, ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹ ਬਣਾਈ ਹੈ ਤੇ ਗੁਰੂ ਮਹਾਰਾਜ ਕਿਰਪਾ ਕਰਨ ਤੇ ਸਿਰ ਤੇ ਮੇਰੇ ਪਿਆ ਹੱਥ ਰੱਖਣ, ਇਹ ਇੱਕ ਵਾਰੀ ਨਗਰ ਦੀ ਤਰੱਕੀ ਵਾਸਤੇ ਤਤਪਰ ਰਹਿਣ। ਇੰਨੀ ਕਹਿੰਦੇ ਹੋਏ ਖਿਮਾ ਦਾ ਜਾਚਕ ਹਾਂ।
ਦੇਖੋ ਜੀ, ਇਹ ਤੋਂ ਪਹਿਲਾਂ ਸਾਡੇ ਪਿੰਡ ਦੇ ਵਿੱਚ ਉੱਨੀ ਸੌ ਅਠੱਤਰ ਦੇ ਵਿੱਚ ਪੰਚਾਇਤ ਦੀ ਸੰਮਤੀ ਹੋਈ ਸੀ। ਉਦੋਂ ਵੀ ਪਿੰਡ ਦਾ ਵਧੀਆ ਆਪਸ ਵਿੱਚ ਇਤਫਾਕ ਸੀ ਤੇ ਹੁਣ ਜਿਹੜੀ ਹੈ ਛਿਆਲੀ ਸਾਲ ਬਾਅਦ ਦੁਬਾਰਾ ਸੰਮਤੀ ਹੋਈ ਹੈ। ਇਹ ਬਹੁਤ ਹੀ ਵਧੀਆ ਜਿਹੜੀ ਸਾਡੇ ਨਗਰ ਦੀ ਪੰਚਾਇਤ ਚੁਣੀ ਗਈ ਹੈ। ਸਰਪੰਚ ਤੇ ਪੰਚ ਜਿਹੜੇ ਵੀ ਚੁਣੇ ਗਏ ਨੇ, ਬਹੁਤ ਮਿਹਨਤੀ ਬੱਚੇ ਨੇ। ਅਸੀਂ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰਾਂਗੇ ਕਿ ਆਉਣ ਵਾਲਾ ਜਿਹੜਾ ਸਮਾਂ ਹੈ, ਪਿੰਡ ਦੀ ਤਰੱਕੀ ਜਿਹੜੀ ਹੈ ਬਹੁਤ ਜ਼ਿਆਦਾ ਹੋਵੇ ਤੇ ਅਕਾਲ ਪੁਰਖ ਵਾਹਿਗੁਰੂ ਦੇ ਆਸ਼ੀਰਵਾਦ ਨਾਲ ਸਾਡਾ ਪਿੰਡ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ।
ਦੇਖੋ ਜੀ, ਸਾਡੇ ਸੀਐਮ ਸਾਹਿਬ ਭਗਵੰਤ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਮੇਰੇ ਵੱਡੇ ਭਰਾ ਐਮਐਲਏ ਨਾਭਾ ਸਰਦਾਰ ਗੁਰਦੇਵ ਸਿੰਘ ਜੀ ਦੇਵਮਾਨ, ਜਿਨ੍ਹਾਂ ਦੀ ਇੱਕ ਕੋਸ਼ਿਸ਼ ਹੈ ਵੀ ਅਸੀਂ ਨਾਭੇ ਹਲਕੇ ਨੂੰ ਵੀ ਸਭ ਤੋਂ ਪੂਰੇ ਪੰਜਾਬ ਦੇ ਵਿੱਚ ਸੁੰਦਰ ਬਣਾਉਣਾ। ਸੋ ਉਹਨਾਂ ਦੀ ਜਿਹੜੀ ਕੋਸ਼ਿਸ਼ ਸੀ, ਉਹਨੂੰ ਅੱਜ ਸਾਡੇ ਨਗਰ ਨੇ ਬੂਰ ਪਾਇਆ। ਮੇਰੇ ਛੋਟੇ ਭਰਾ ਸਰਦਾਰ ਜਤਿੰਦਰ ਸਿੰਘ ਰਾਜੂ ਨੂੰ ਸਰਪੰਚ ਤੇ ਸਾਡੀ ਸਾਰੇ ਜਿੰਨੀ ਨੌਜਵਾਨ ਪੰਚਾਇਤ ਆ, ਸਾਰੇ ਨਗਰ ਨੇ ਮਿਲ ਕੇ ਬਣਾਈ ਆ ਔਰ ਅਸੀਂ ਐਮਐਲਏ ਸਾਹਿਬ ਨਾਲ ਮਿਲ ਕੇ ਸਾਡੇ ਪਿੰਡ ਦਾ ਵਿਕਾਸ ਕਰਾਵਾਂਗੇ ਔਰ ਸਾਡੇ ਪਿੰਡ ਨੂੰ ਪੂਰੇ ਪੰਜਾਬ 'ਚੋਂ ਇੱਕ ਨੰਬਰ ਦਾ ਸਾਫ।
ਸਾਡੇ ਪਿੰਡ ਦੀ ਪੰਚਾਇਤ ਸਰਬਸੰਮਤੀ ਨਾਲ ਬਣੀ ਹੈ ਜੀ, ਬਹੁਤ ਵਧੀਆ ਪੰਚਾਇਤ ਆ।
ਜਿਹੜੀ ਹੈ ਜਿਹੜੀ ਚੋਣ ਹੋਈ
ਬਸ ਸਾਡੇ ਨਗਰ ਨੂੰ ਇੰਨੀ ਇੰਨੀ ਜ਼ਿਆਦਾ ਖੁਸ਼ੀ ਹੈ ਜੀ, ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਪਿੰਡ ਦੇ ਵੱਧ ਤੋਂ ਵੱਧ ਵਿਕਾਸ ਕਰਨ, ਨਿਰਪੱਖ ਹੋ ਕੇ ਵਿਕਾਸ ਕਰਨ, ਸਾਰੇ ਪਿੰਡ ਇਹਨਾਂ ਨੂੰ ਮੋਢੇ ਨਾਲ ਮੋਢਾ ਲਾ ਕੇ ਸਹਿਯੋਗ ਕਰੂਗਾ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ।
ਮਿਲੀ ਹੈ ਕੀ?
ਮੈਂ ਜੀ ਪਹਿਲਾਂ ਸਾਰੇ ਨਗਰ ਦਾ ਜੀ ਤਹਿ ਦਿਲੋਂ ਧੰਨਵਾਦ ਕਰਦਾ ਜੀ, ਜਿਹੜਾ ਮੈਨੂੰ ਇਹਨਾਂ ਨੇ ਆਪਦਾ ਸੂਝਵਾਨ ਸਮਝ ਕੇ ਇਹਨਾਂ ਨੇ ਚੁਣਿਆ ਜੀ, ਤੇ ਮੈਂ ਇਹਨਾਂ ਦਾ ਬਹੁਤ ਜ਼ਿਆਦਾ ਸ਼ੁਕਰਾਨਾ ਕਰਦਾ ਜੀ, ਤੇ ਜੋ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਜਿਹੜਾ ਇਹਨਾਂ ਨੇ ਹੌਸਲੇ ਨਾਲ ਮੈਨੂੰ ਖੜਾਇਆ ਜੀ, ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਕੀ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਜੀ ਧੰਨਵਾਦ ਅਸੀਂ ਸਾਡੇ ਐਮਐਲਏ, ਹਲਕੇ ਦੇ ਐਮਐਲਏ ਗੁਰਦੇਵ ਸਿੰਘ ਦੇਵਮਾਨ ਦਾ ਕਰਦੇ ਹਾਂ ਤੇ ਸੀਐਮ ਸਾਹਿਬ ਦਾ, ਜਿਨ੍ਹਾਂ ਨੇ ਇਹ ਉੱਤਾ ਚੁੱਕਿਆ ਔਰ ਲੋਕਾਂ ਨੂੰ ਸਾਨੂੰ ਅਪੀਲ ਕੀਤੀ। ਉਹਨਾਂ ਦੇ ਕਹਿਣ ਦੇ ਮੁਤਾਬਕ ਅਸੀਂ ਸਾਡੇ ਪਿੰਡ ਧਾਰੋਂ ਕੀ ਨਾਭੇ ਹਲਕੇ ਦੇ ਵਿੱਚ ਪੈਂਦਾ, ਉਹ ਅਸੀਂ ਸਰਬਸੰਮਤੀ ਨਾਲ ਨੌਜਵਾਨ ਮੁੰਡੇ, ਨੌਜਵਾਨ ਪੰਚਾਇਤ ਬਣਾਈ ਹੈ ਜੀ। ਔਰ ਬੇਨਤੀ ਕਰਦੇ ਹਾਂ ਐਮਐਲਏ ਸਾਹਿਬ ਨੂੰ ਤੇ ਸੀਐਮ ਸਾਹਿਬ ਨੂੰ, ਸਾਡੇ ਪਿੰਡ ਦੇ ਵਿੱਚ ਜੋ ਤੁਹਾਨੇ ਵਾਅਦਾ ਕੀਤਾ ਪੰਜ ਲੱਖ ਰੁਪਈਆ ਤੇ ਸਟੇਡੀਅਮ, ਬਿਲਕੁਲ ਸਾਡੇ ਪਿੰਡ ਸਟੇਡੀਅਮ ਨਹੀਂ ਹੈਗਾ ਬੱਚਿਆਂ ਦੇ ਖੇਡਣ ਲਈ ਜੀ। ਔਰ ਪੰਜ ਲੱਖ ਰੁਪਈਆ ਜੋ ਤੁਹਾਨੇ ਕਿਹਾ, ਸਾਨੂੰ ਪਹਿਲ ਦੇ ਆਧਾਰ ਤੇ ਪਹਿਲੀ ਹੀ ਮੀਟਿੰਗ ਦੇ ਵਿੱਚ ਸਾਨੂੰ ਦਿੱਤਾ ਜਾਵੇ। ਅਸੀਂ ਤੁਹਾਡੀ ਗੱਲ ਤੇ ਫੁੱਲ ਚੜਾਏ ਨੇ। ਅਸੀਂ ਬੇਨਤੀ ਕਰਦੇ ਹਾਂ ਐਮਐਲਏ ਸਾਹਿਬ, ਤੁਸੀਂ ਸਾਡੀ ਇਹ ਬੇਨਤੀ ਨੂੰ ਪ੍ਰਵਾਨ ਕਰਕੇ ਸਾਨੂੰ ਸਭ ਤੋਂ ਪਹਿਲਾਂ ਸਾਨੂੰ ਗ੍ਰਾਂਟ ਤੇ ਸਟੇਡੀਅਮ ਦਿੱਤਾ ਜਾਵੇ ਪਿੰਡ ਨੂੰ। ਬਹੁਤ ਧੰਨਵਾਦ।
ਸਰਬਸੰਮਤੀ ਹੋਈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਰਬਸੰਮਤੀ ਬਹੁਤ ਵਧੀਆ, ਚਾਲੀ ਪੰਜਾਹ ਸਾਲ ਬਾਅਦ ਇਹ ਫੈਸਲਾ ਹੋਇਆ ਔਰ ਮਨਪ੍ਰੀਤ ਜੂਦਾਗੂ ਨੇ ਇਹਨਾਂ ਦੀ ਰੇਸ ਔਰ ਪ੍ਰਬੰਧਕ ਸੱਜਣ ਨੇ ਅ, ਨੇ ਤੇ ਚੇਅਰਮੈਨ ਸਾਹਿਬ ਨੇ ਔਰ ਸਾਬਕਾ ਸਰਪੰਚ ਪਰਮਦਾਸ ਨੇ, ਇਹਨਾਂ ਦੀ ਸਦਕਾ ਚਲੋ ਜੋ ਵੀ ਸਰਜੀਤ ਸਿੰਘ ਦੀ ਐਸਡੀਓ ਜੋ ਹੋਇਆ ਬਹੁਤ ਵਧੀਆ ਹੋਇਆ ਜੀ, ਤੇ ਨਗਰ ਦਾ ਬਹੁਤ ਬਹੁਤ ਧੰਨਵਾਦ ਜੀ। ਜੋ ਅਸੀਂ ਕਾਮਨਾ ਕਰਦੇ ਹਾਂ ਵੀ ਪੰਚਾਇਤ ਦੁੱਗਣੀ ਰਾਤ ਤਿੱਗਣੀ ਤਰੱਕੀ ਕਰੇ ਅਤੇ ਪਿੰਡ ਦਾ ਵਿਕਾਸ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹ ਪਿੰਡ ਦਾ।